ਰੋਜੀ ਰੋਟੀ ਕਮਾਉਣ ਲਈ ਕਦੇ ਇਨਸਾਨ ਨੂੰ ਆਪਣਾ ਘਰ ਛੱਡਣਾ ਪੈਂਦਾ ਹੈ ਤਾਂ ਕਦੇ ਦੂਜੇ ਸੂਬੇ ਦੇ ਵਿੱਚ ਜਾਣਾ ਪੈਂਦਾ ਹੈ। ਤਾਂ ਇਸੇ ਤਰ੍ਹਾਂ ਇੱਕ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਆਇਆ ਸੀਗਾ, ਪਰ ਉਸ ਨੂੰ ਇੱਥੇ ਮੌਤ ਮਿਲ ਜਾਏਗੀ ਇਹ ਕਦੇ ਉਸਨੇ ਸੋਚਿਆ ਵੀ ਨਹੀਂ ਸੀਗਾ। ਦਰਅਸਲ ਮਾਮਲਾ ਨਾਭਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਕਿਸਾਨ ਨੇ ਆਪਣੇ ਖੇਤ ਦੇ ਵਿੱਚ ਪਸ਼ੂਆਂ ਨੂੰ ਰੋਕਣ ਦੇ ਲਈ ਤਾਰ ਲਗਾ ਰੱਖੀ ਸੀ, ਤਾਂ ਉਸ ਤਾਰ ਦੇ ਵਿੱਚ ਕਰੰਟ ਛੱਡਿਆ ਹੋਇਆ ਸੀ। ਤਾਂ ਪ੍ਰਵਾਸੀ ਮਜ਼ਦੂਰ ਇੱਥੇ ਝੋਨਾ ਲਗਾਉਣ ਲਈ ਆਇਆ ਸੀਗਾ, ਜਿਸ ਦੇ ਵੱਲੋਂ ਖੇਤਾਂ ਦੇ ਵਿੱਚ ਝੋਨਾ ਲਗਾਇਆ ਜਾ ਰਿਹਾ ਸੀਗਾ। ਤਾਂ Akhilesh ਰਾਜ ਨਾਮ ਉਸ ਦਾ ਦੱਸਿਆ ਜਾ ਰਿਹਾ ਹੈ। ਝੋਨਾ ਲਗਾਉਂਦੇ ਲਗਾਉਂਦੇ Akhilesh ਰਾਜ ਦਾ ਹੱਥ ਉਸ ਤਾਰ ਦੇ ਨਾਲ ਲੱਗ ਗਿਆ ਜਿਸ ਦੇ ਵਿੱਚ ਕਰੰਟ ਸੀਗਾ। ਪਸ਼ੂਆਂ ਦੇ ਲਈ ਇੱਥੇ ਕਰੰਟ ਲਗਾਇਆ ਗਿਆ ਸੀਗਾ, ਤਾਰ ਵਿਛਾਈ ਹੋਈ ਸੀਗੀ ਕਿਸਾਨ ਨੇ ਆਪਣੇ ਖੇਤਾਂ ਦੇ ਵਿੱਚ। ਤਾਂ ਇੱਕ ਪ੍ਰਵਾਸੀ ਮਜ਼ਦੂਰ ਜੋ ਆਪਣੇ ਪਿੰਡ ਤੋਂ ਇੱਥੇ ਕੰਮਕਾਰ ਕਰਨ ਲਈ ਆਇਆ ਸੀਗਾ, ਰੋਜੀ ਰੋਟੀ ਕਮਾਉਣ ਆਇਆ ਸੀਗਾ, ਤਾਂ ਜਦੋਂ ਉਹ ਲੇਬਰ ਕੰਮ ਕਰ ਰਹੀ ਸੀ, ਖੇਤਾਂ ਦੇ ਵਿੱਚ ਕੰਮ ਕੀਤਾ ਜਾ ਰਿਹਾ ਸੀਗਾ, ਤਾਂ ਅਚਾਨਕ ਉਸ ਮਜ਼ਦੂਰ ਦਾ ਹੱਥ ਉਸ ਤਾਰ ਨੂੰ ਲੱਗ ਜਾਂਦਾ ਹੈ, ਤਾਂ ਉਸ ਤਾਰ ਦੇ ਨਾਲ ਕਰੰਟ ਹੁੰਦਾ ਹੈ ਤਾਂ ਉਸ ਦੀ ਜਾਨ ਚਲੀ ਜਾਂਦੀ ਹੈ। ਤਾਂ ਇਹ ਅਣਗਹਿਲੀ ਕਿਤੇ ਨਾ ਕਿਤੇ ਨਜ਼ਰ ਵੀ ਆਈ ਹੈ। ਤਾਂ ਫਿਲਹਾਲ ਇਹ ਪੂਰੀ ਲੇਬਰ ਆਈ ਹੋਈ ਸੀਗੀ, ਦੱਸ ਦਈਏ ਕਿ ਯੂਪੀ ਤੋਂ ਲੇਬਰ ਪਹੁੰਚੀ ਹੋਈ ਸੀਗੀ। ਤਾਂ ਜਦੋਂ ਖੇਤਾਂ ਦੇ ਵਿੱਚ ਕੰਮ ਕਰ ਰਹੇ ਸੀਗੇ ਤਾਂ ਇਹ ਹਾਦਸਾ ਵਾਪਰ ਜਾਂਦਾ ਹੈ, Akhilesh ਰਾਜ ਦੀ ਜਾਨ ਚਲੀ ਗਈ ਹੈ। ਤਾਂ ਇਸ ਮਾਮਲੇ ਦੇ ਉੱਤੇ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
तुंगा में और बट पे तार लगा रखा था, उसमें लाइट हमको मालूम नहीं थी है या नहीं है, तार दिख नहीं रहा था बट पे, दूसरे खेत में दूसरे की बट पे आप जीरी लगाने गए थे।
जीरी लगाने गए।
वो देखा का वो मेरा बंदा गिर गया, उसको दूसरे ने ऐचा, उसके भी करंट लगा, वो नीचे गिर गया, वो बच गया और ये एक्सपायर हो गया, मर गया।
मर गया।
तुंगा पिंड में तार बट पे तार लगा रखा था एक ने, जिसमें हम जीरी लगाने जा रहे थे। उसके पास वाले खेत में तार लगा था, उस बट पे मैं लोग जा रहा था। वो बोला बट पे लैया लिया जा रहा था, वो लैया लेकर गिर गया, पौध लेकर गिर गया। उसे उठाने की कोशिश की जा रही थी, वो जिसने खींचा उसने को फेंक दिया, करंट फेंक दिया तो इसकी मौत हो गई।
वहां से भागते भागते
बड़ी गलती सामने आ रही है किसान की। वो
हाँ, उस किसान की तो बहुत गलती आ रही है। इतने पे तार लगा था, 1 फीट पे नहीं था, वो दिखा नहीं रहा था सर।
सीधा करंट लगा हुआ था, सीधा।
सीधा करंट आपको कोठे से लगा था, ट्रांसफार्म से। ट्रांसफार्म की स्विच काटी गई तब बंदा उठाया गया।
ਅਜੇ ਪੌਦ ਲੈ ਕੇ ਗਏ ਤੇ ਜੀ ਪਿੰਡੋਂ ਟਰਾਲੀ, ਤੇ ਉਹ ਤਾਰ ਸਿੱਟੀ ਹੋਈ ਸੀ ਉਹਦੀ ਆਪਣੀ ਮੋਟਰ ਤੋਂ ਲਾ ਕੇ ਗਵਾਂਢੀ ਦੀ, ਤੁੰਗਾਂ ਦਾ ਬੰਦਾ ਅਮਰੀਕ ਸਿੰਘ।
ਉਹਦੀ ਆਪਣੀ ਕੋਠੇ 'ਚ ਲਾ ਕੇ ਤਾਰ ਸਿੱਟੀ ਫਿਰੀ ਚਾਰ ਸਫੇਰੇ ਆਪਣੇ ਖੇਤ ਤੇ, ਕੋਈ ਪਤਾ ਨਹੀਂ ਵੀ ਕਰੰਟ ਛੱਡਿਆ ਹੋਇਆ। ਇਹ ਬੰਦਾ ਬਸ ਉੱਤੇ ਜਾ ਚੜਿਆ, ਪੱਟ ਦੇ ਲਵੇ ਛੱਡੀ ਤੇ। ਇਹ ਪੌਦ ਸਿੱਟਣ ਲੱਗਦੇ ਆਪਣੇ ਖੱਤੇ 'ਚ, ਜੀਰੀ ਲਾਉਣ ਗਏ ਤੇ। ਕਿਸਾਨ ਦੀ ਅਣਗਹਿਲੀ ਹੈ ਜੀ, ਬਹੁਤ ਵੱਡੀ ਅਣਗਹਿਲੀ ਹੈ। ਅਸੀਂ ਵੀ ਮਰ ਸਕਦੇ ਤੇ ਜੀ, ਸਾਨੂੰ ਪਤਾ ਹੀ ਨਹੀਂ ਸੀ ਵੀ ਇਹ ਕੰਮ ਕਰਿਆ, ਅਜੇ ਹੁਣੇ ਕਰਿਆ ਉਹਨੇ ਕੰਮ ਇਹ। ਸਾਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ ਸੀ। ਜੇ ਪਤਾ ਹੁੰਦਾ ਫਿਰ ਤਾਂ ਪਤਾ ਹੀ ਦੱਸ ਦਿੰਦੇ ਨੇ ਵੀ ਕਰੰਟ ਹੈ ਉਰੇ।
ਨਹੀਂ ਜੀ ਸਰ, ਛੱਡਣਾ ਨਹੀਂ ਚਾਹੀਦਾ। ਹੁਣ ਅੱਜ ਕੱਲ੍ਹ ਸੀਜ਼ਨ ਦਾ ਟਾਈਮ ਆ, ਕੋਈ ਵੀ ਬੰਦਾ ਸਵੇਰੇ ਹਨੇਰੇ ਸਵੇਰੇ ਜਾ ਸਕਦਾ, ਕਿਸੇ ਦੀ ਮੌਤ ਹੋ ਸਕਦੀ ਜੀ, ਭਾਵੇਂ ਇਹ ਪਰਦੇਸੀ ਤੇ ਇਹਦੀ ਹੋ ਗਈ। ਅਸੀਂ ਵੀ ਰਾਤ ਨੂੰ ਦਿਨ ਰਾਤ ਗੁਆਂਢੀ ਹੋਰ ਵੀ ਫਿਰਦੇ ਆ ਮੋਟਰਾਂ 'ਤੇ, ਉਹਨਾਂ ਦੀ ਮੌਤ ਹੋ ਸਕਦੀ। ਉਹ ਬੰਦੇ ਦੀ ਅਣਗਹਿਲੀ ਕਾਰਨ ਇਹ ਬੰਦੇ ਦੀ ਮੌਤ ਹੋਈ ਆ। ਉਹਨੇ ਡਾਇਰੈਕਟ ਲਾ ਰੱਖੀ ਸੀ, ਝਟਕੇ ਵਾਲੀ ਤਾਰ ਨਹੀਂ ਤੀ, ਡਾਇਰੈਕਟ ਤਾਰ ਲਾ ਰੱਖੀ ਸੀ ਕੋਠੇ 'ਚੋਂ, ਉਹਦੇ ਕਾਰਨ ਇਹ ਪਰਦੇਸੀ ਦੀ ਮੌਤ ਹੋ ਗਈ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਸੁੱਚ ਕੱਟ ਕੇ ਫਿਰ ਇਹ ਬੰਦੇ ਨੂੰ ਹਸਪੀਟਲ ਨਾਭਾ ਲੈ ਕੇ ਆਏ ਆ, ਉਰੇ ਆ ਕੇ ਡੈੱਡ ਕਰਾਰ ਦਿੱਤਾ ਗਿਆ।
ਇਹ ਬਹੁਤ ਵੱਡੀ ਗਲਤੀ ਹੈ ਕਿਸਾਨ ਦੀ। ਵੈਸੇ ਤਾਂ ਜੀ ਤਾਰ ਕਿਸੇ ਨੂੰ ਵੀ ਇਹ ਕੰਮ ਲਾਉਣੀ ਨਹੀਂ ਚਾਹੀਦੀ, ਉੱਥੇ ਕੋਈ ਵੀ ਬੰਦਾ, ਹੋਰ ਵੀ ਬੰਦਾ ਨੁਕਸਾਨ ਹੋ ਸਕਦਾ ਸੀ ਜੀ। ਇਹ ਤਾਂ ਜਦ ਪੌਦ ਲੈ ਕੇ ਗਏ, ਇਹ ਗਰੀਬਾਂ ਨੂੰ ਵਿਚਾਰਿਆਂ ਨੂੰ ਪਤਾ ਕੁਛ ਨਹੀਂ ਸੀ ਵੀ ਇੱਥੇ ਕੋਈ ਕਰੰਟ ਵਾਲੀ ਤਾਰ ਲੱਗੀ ਹੋਈ ਹੈ। ਉਹ ਜਦ ਆਪਣੇ ਖੇਤ ਦੇ ਵਿੱਚ ਸਿੱਟਣ ਲੱਗੇ ਤਾਂ ਉਹ ਮੁੰਡੇ ਦਾ ਪੈਰ ਟਿਕ ਗਿਆ, ਉਹ ਤੇ ਜਦੇ ਡਿੱਗ ਗਿਆ। ਇਹ ਦੂਏ ਹੱਥ ਪਾਉਣ ਲੱਗੇ ਜੀ, ਉਹਨਾਂ ਨੂੰ ਵੀ ਝਟਕਾ ਲੱਗਿਆ, ਉਹ ਛੱਡਤਾ ਤੇ ਉਹਨੂੰ ਆਪਣੇ ਨਾਭਾ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਜਦ ਉਸ ਟਾਈਮ ਥੋੜ੍ਹੇ ਥੋੜ੍ਹੇ ਸਾਹ ਹੈਗੇ ਤੇ ਜੀ, ਤੇ ਫਿਰ ਜਦ ਉਰੇ ਲਿਆਂਦਾ ਗਿਆ ਤੇ ਡੈਡ ਜੀ। ਕਿਸੇ ਦਾ ਵੀ ਜਾ ਸਕਦੀ, ਸਾਡੀ ਵੀ ਜਾ ਸਕਦੀ ਸੀ, ਜਾਂ ਉੱਥੇ ਜੀ ਪਤਾ ਹੀ ਨਹੀਂ ਸੀ ਸਾਨੂੰ ਤਾਂ ਵੀ ਇਹ ਤਾਰ ਕੇ ਲਾਈ ਹੋਈ ਹੈ, ਕਾਹਦੀ ਖਾਤਰ ਲਾਈ ਹੋਈ ਹੈ।
ਇਹ ਸਾਨੂੰ ਹੁਣੇ ਇਤਲਾਹ ਮਿਲੀ ਸੀ ਜੀ, ਮੈਂ ਮੌਕੇ 'ਤੇ ਆ ਕੇ ਆਇਆ ਤੁੰਗਾ ਪਿੰਡ 'ਚ ਵੀ ਖੇਤ 'ਚ ਜੋ ਆਪਣਾ ਜਾਨਵਰਾਂ ਆਉਣ ਤੋਂ ਰੋਕਣ ਲਈ ਤਾਰ ਲਾਈ ਹੋਈ ਸੀਗੀ ਵੀ ਕਰੰਟ ਵਾਲੀ, ਜਿਹੜੀ ਕਰੰਟ ਛੱਡਦੇ ਨੇ ਵੀ ਸ਼ਾਰਟ ਮਾਰੇ। ਬਾਕੀ ਉਹ ਤੋਂ ਲੱਗਿਆ ਵੀ ਪੌਦ ਲਈ ਜਾਂਦਾ ਸੀਗਾ ਆਪਣਾ ਜੀ ਲਾਉਂਦੇ ਲਵੇ ਨੇੜੇ ਗੁਰਧੀਰ ਸਿੰਘ ਦੀ, ਉਹਨੇ ਠੇਕੇ ਦੀ ਮਿਲੀ ਹੈ ਤੁੰਗਾਂ ਦੀ। ਤੇ ਜੋ ਪੌਦ ਲਈ ਪੈਰ ਤੇ ਲੱਗਿਆ, ਪੈਰ ਤੇ ਲੱਗੇ ਉਦੋਂ ਤਾਰ ਨਾਲ ਹੱਥ ਵੱਜਿਆ ਤੇ ਉਹ ਮੌਕੇ ਤੇ ਮੈਂ ਪੜਤਾ ਉੱਥੇ ਕਰਕੇ ਆਇਆ। ਬਾਕੀ ਹਲੇ ਦੇਖ ਕਰੰਟ ਸੀਗਾ ਤਾਂ ਹੀ ਤਾਂ ਉਹ ਤਾਰ ਕਰੰਟ ਲੱਗਿਆ ਉਹਨੂੰ। ਬਾਕੀ ਹਲੇ ਜੋ ਮੈਡੀਕਲ ਵੀ ਕਰੰਟ ਨਾ ਹੋਇਆ ਕੀ ਹੋਇਆ, ਬਾਕੀ ਮੈਡੀਕਲ।
ਸਰ, ਕੀ ਕਾਰਵਾਈ ਕਰ ਰਹੇ ਹੋ ਹੁਣ ਤੁਸੀਂ ਤੇ ਕੀ ਨਾਮ ਹੈ ਇਹਦਾ ਲੜਕੇ ਦਾ?
ਇਹ ਲੜਕਾ ਜੀ, ਇਹਦਾ ਨਾਮ ਜੀ ਹੈਗਾ Akhilesh ਰਾਜ, ਪੁੱਤਰ ਮਥੁਰਾ ਪ੍ਰਸਾਦ, ਵਾਸੀ ਇਹ ਯੂਪੀ ਦਾ ਜੀ।
ਇਹ ਹੋਰ ਵੀ ਬੰਦੇ ਜਿਹੜੇ ਮਜ਼ਦੂਰ ਉੱਥੇ ਕੰਮ ਕਰ ਰਹੇ, ਹੋਰ ਵੀ ਜਾਨਾਂ ਜਾ ਸਕਦੀਆਂ ਸੀ, ਅਣਗਹਿਲੀ ਤਾਂ ਹੈ।
ਹਾਂ ਬਿਲਕੁਲ ਅਣਗਹਿਲੀ ਹੈਗੀ, ਦੇਖੋ ਅਣਗਹਿਲੀ ਹੈਗੀ ਜੀ ਤਾਰ। ਬਾਕੀ ਅਸੀਂ ਉਹਨੂੰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਤਾਰ ਕਿਵੇਂ ਲਾਈ ਹੈ ਉਹਨੇ। ਬਿਲਕੁਲ ਮਿਲੂਗਾ ਇਨਸਾਫ, ਬਿਲਕੁਲ ਮਿਲੂਗਾ ਜੀ, ਜੋ ਬਣਦੀ ਕਾਰਵਾਈ ਕੀਤੀ ਜਾਊਗੀ, ਜਿਹਦੀ ਗਲਤੀ ਹੋਊਗੀ।
ਕਿਸਾਨਾਂ ਦਾ ਕੀ ਕੁਝ ਕਹਿਣਾ ਸੀਗਾ ਉਹ ਵੀ ਤੁਸੀਂ ਸੁਣਿਆ, ਤਾਂ ਪੁਲਿਸ ਨੇ ਕੀ ਬਿਆਨ ਦਿੱਤਾ ਇਸ ਮਾਮਲੇ ਦੇ ਉੱਤੇ ਉਹ ਵੀ ਤੁਸੀਂ ਸੁਣਿਆ। ਤਾਂ ਕਿਤੇ ਨਾ ਕਿਤੇ ਇਸ ਘਟਨਾ ਤੋਂ ਬਾਅਦ ਪੰਜਾਬ ਦੇ ਹੋਰ ਕਿਸਾਨਾਂ ਨੂੰ ਵੀ ਸੇਧ ਲੈਣੀ ਚਾਹੀਦੀ ਹੈ, ਕਿਉਂਕਿ ਖੇਤਾਂ ਦੇ ਵਿੱਚ ਤਾਰ ਨਾਲ ਕਰੰਟ ਛੱਡਣਾ ਇਨਸਾਨੀ ਅਤੇ ਪਸ਼ੂਆਂ ਲਈ ਕਿੰਨਾ ਹਾਨੀਕਾਰਕ ਹੈ, ਇਹ ਉਸ ਦੀ ਉਦਾਹਰਨ ਹੈ। ਇੱਕ ਇਨਸਾਨ ਦੀ ਜਾਨ ਚਲੀ ਗਈ ਹੈ ਜੋ ਕਿ ਰੋਜੀ ਰੋਟੀ ਕਮਾਉਣ ਲਈ ਇੱਥੇ ਆਇਆ ਸੀਗਾ, ਪਰ ਉਸ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈ ਗਿਆ ਹੈ। ਤਾਂ Akhilesh ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀਗਾ ਜੋ ਕਿ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਪਿਛਲੇ 3-4 ਸਾਲਾਂ ਤੋਂ ਝੋਨੇ ਦੇ ਸੀਜ਼ਨ ਲਗਾਉਣ ਲਈ ਲਗਾਤਾਰ ਪੰਜਾਬ ਆ ਰਿਹਾ ਸੀਗਾ ਤੇ 12 ਤਰੀਕ ਨੂੰ ਨਾਭੇ ਦੇ ਵਿੱਚ ਉਹ ਝੋਨਾ ਲਗਾਉਣ ਲਈ ਪਹੁੰਚਿਆ ਸੀਗਾ, ਪਰ ਮੌਤ ਉਸ ਦਾ ਇੱਥੇ ਇੰਤਜ਼ਾਰ ਕਰ ਰਹੀ ਸੀਗੀ। ਇੱਕ ਅਣਗਹਿਲੀ ਦੇ ਕਾਰਨ ਜਿਹੜੀ ਤਾਰਾਂ ਦੇ ਵਿੱਚ ਕਰੰਟ ਛੱਡਿਆ ਹੋਇਆ ਸੀ, ਉਸਨੇ Akhilesh ਦੀ ਜਾਨ ਲੈ ਲਈ। ਫਿਲਹਾਲ ਪੁਲਿਸ ਵੱਲੋਂ ਕਾਨੂੰਨੀ ਕਾਰਵਾਈ ਦੀ ਗੱਲ ਕੀਤੀ ਜਾ ਰਹੀ ਹੈ।